ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi family channel.
ਮੈਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਅਸੀਂ ਚੱਲੇ ਹਾਂ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ। ਮੈਂ ਤੁਹਾਨੂੰ ਕਿਹਾ, ਮੈਂ ਕਿਹਾ ਤਾਂ ਆਪਣੀ life busy busy busy, time ਚੋਂ ਟਾਈਮ ਕੱਢਿਆ ਕਰੀਏ। ਸਵੇਰੇ ਦਮਨ ਜਦੋਂ ਸਕੂਲ ਚਲੀ ਜਾਂਦੀ, ਉਸ ਤੋਂ ਬਾਅਦ ਆਪਾਂ ਫਟਾਫਟ ਰੈਡੀ ਹੋ ਗਏ ਤੇ ਗੁਰਦੁਆਰਾ ਸਾਹਿਬ ਚੱਲੇ ਹਾਂ ਮੱਥਾ ਟੇਕਣ।
ਤੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆ ਕੇ ਫਿਰ ਆਪਾਂ ਜਾਵਾਂਗੇ ਆਪਣੇ ਆਫਿਸ।
ਆਫਿਸ। ਤੇ ਇੱਕ ਤੁਹਾਨੂੰ ਖਾਸ ਗੱਲ ਹੋਰ ਦੱਸਣੀ ਸੀ, ਬਾਕੀ ਤੁਸੀਂ ਮੈਨੂੰ ਲੱਗਦਾ ਵਲੌਗ 'ਚ ਗੈਸ ਕਰ ਲਿਆ ਹੋਣਾ ਜੇ। ਚਲੋ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿੰਦੀ ਹਾਂ। ਅੱਜ ਦੱਸਿਓ ਕਿ ਟੀ-ਸ਼ਰਟ ਚੇਂਜ ਹੈ ਕਿ ਨਹੀਂ ਹੋਈ ਹੈ। ਅੱਜ ਟੀ-ਸ਼ਰਟ ਆਪਾਂ ਨੇ ਚੇਂਜ ਕਰਕੇ ਵਲੌਗ ਸ਼ੁਰੂ ਕਰਵਾਇਆ ਅਵਤਾਰ ਕੋਲੋਂ। ਮੈਂ ਕਿਹਾ ਜਿਹੜੇ ਭੈਣ ਭਰਾ ਕਹਿੰਦੇ ਅਵਤਾਰ ਉਹੀ ਟੀ-ਸ਼ਰਟ ਪਾਈ ਫਿਰਦੇ, ਉਹੀ ਪਾਈ ਫਿਰਦੇ, ਅੱਜ ਤੁਸੀਂ ਟੀ-ਸ਼ਰਟ ਚੇਂਜ ਕਰੋ ਤੇ ਨਾਲੇ ਵਲੌਗ ਸ਼ੁਰੂ ਕਰੋ, ਫਿਰ ਉਹਨਾਂ ਨੂੰ ਪਤਾ ਲੱਗ ਗਿਆ ਟੀ-ਸ਼ਰਟਾਂ ਕਾਫੀ ਨੇ, ਇੱਕ ਅੱਧੀ ਟੀ-ਸ਼ਰਟ ਨਹੀਂ ਹੈਗੀ, ਹਨਾ?
ਹੂੰ।
ਤੇ ਆਪਣੇ ਘਰ ਦੇ ਕੰਮ ਨੇ ਜਿਹੜੇ ਥੋੜੇ ਬਹੁਤੇ ਕਰ ਲਏ ਜੀ, ਥੋੜੇ ਬਹੁਤੇ ਰਹਿ ਗਏ ਨੇ, ਉਹ ਆ ਕੇ ਕਰਾਂਗੇ। ਪਹਿਲਾਂ ਗੁਰੂ ਘਰ ਮੱਥਾ ਟੇਕ ਆਈਏ, ਵਾਹਿਗੁਰੂ ਦਾ ਆਸ਼ੀਰਵਾਦ ਲੈ ਆਈਏ, ਪਰਮਾਤਮਾ ਤੋਂ ਬਿਨਾਂ ਕੁਝ ਨਹੀਂ ਹੈਗਾ। ਤੇ ਬਾਕੀ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ। ਸਭ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਸੀਂ ਬੋਲ ਪੋ ਕੁਛ।
ਲਾਈਕ ਵੀ ਜ਼ਰੂਰ ਕਰ ਲਿਓ।
ਬਸ। ਹੋਰ?
ਤੇ ਜੇ ਕੁਝ ਸਾਨੂੰ ਸੁਝਾਅ ਦੇਣੇ ਹੁੰਦੇ ਨੇ ਜਾਂ ਕੁਝ ਸਾਨੂੰ ਬਲੇਸਿੰਗ ਦੇਣੀ ਹੁੰਦੀ ਨੇ ਜਾਂ ਕੁਝ ਹੋਰ ਦੇਣਾ ਹੁੰਦਾ ਹੈ ਤਾਂ ਉਹਦੇ ਲਈ ਕਮੈਂਟ ਜ਼ਰੂਰ ਕਰ ਦਿਓ।
ਹਾਂ, ਤੇ ਇੱਕ ਕੁਐਸਚਨ ਸੀ ਸਿਮਰਨ ਦੇ, ਉਹਦੇ 'ਚ ਪੁੱਛ ਰਹੇ ਸੀ ਜਿਹੜਾ ਅਸੀਂ ਵਲੌਗ ਪਾਇਆ ਸੀ ਸਿਮਰਨ ਦਾ ਕਿ ਸਾਡਾ ਕਿੰਨਾ ਖਰਚਾ ਆਇਆ, ਉਹਦੇ 'ਚ ਮੈਡੀਕਲ ਦਾ ਖਰਚਾ ਅਸੀਂ ਦੱਸਣਾ ਭੁੱਲ ਗਏ ਸੀ ਤੁਹਾਨੂੰ।
ਪਰ ਮੈਂ ਉੱਤੇ ਮੈਂਸ਼ਨ ਕਰਤਾ ਸੀਗਾ।
ਹਾਂ, ਮੈਂਸ਼ਨ ਕਰਤਾ ਸੀ ਤੇ ਬਾਰ-ਬਾਰ ਕਮੈਂਟ ਵੀ ਆ ਰਹੇ ਸੀ ਕਿ ਫੀਸ ਕਿੰਨੇ ਸਾਲ ਦੀ ਏ, ਸਿਮਰਨ ਦੀ ਫੀਸ ਜਿਹੜੀ ਤੁਸੀਂ ਪੇ ਕੀਤੀ ਉਹ ਕਿੰਨੇ ਸਾਲ ਦੀ ਏ, ਦੱਸੋ।
ਸਿਮਰਨ ਦੀ ਫੀਸ, ਉਹ ਜਿਹੜੀ ਫੀਸ ਹੁੰਦੀ ਆ ਉਹ ਜੀ ਆਈ ਸੀ ਹੁੰਦੀ ਹੈ, ਇੱਕ ਇੱਕ ਸਾਲ ਦੀ ਹੁੰਦੀ ਹੈ ਵੈਸੇ।
ਹਾਂ।
ਅਗਲੇ ਸਾਲ ਦੀ ਬੱਚਾ ਉੱਥੋਂ ਆਪ ਹੀ ਇਕੱਠੀ ਕਰ ਲੈਂਦਾ।
ਬਾਕੀ ਜੇ ਕੋਈ ਕਾਲਜ ਸਸਤਾ ਹੋਏ ਦੇਖੋ ਤਾਂ ਫਿਰ ਪੇਰੈਂਟਸ ਕਈ ਵਾਰੀ ਪੂਰੀ ਫੀਸ ਵੀ ਪੇ ਕਰ ਦਿੰਦੇ ਨੇ। ਤੇ ਜਿਹੜਾ ਅਸੀਂ ਕਾਲਜ ਦੇਖਿਆ, ਮੈਨੂੰ ਲੱਗਦਾ ਵਲੌਗ ਦੇ ਵਿੱਚ ਦੱਸਿਆ ਹੋਇਆ ਕਿ ਪਹਿਲਾਂ ਜਿਹੜਾ ਅਸੀਂ ਕਾਲਜ ਚੂਜ਼ ਕੀਤਾ ਸੀ ਉਹਦੀ ਫੀਸ ਘੱਟ ਸੀ ਤੇ ਅਸੀਂ ਸੋਚਿਆ ਸੀ ਕਿ ਅਸੀਂ ਦੋ ਸਾਲ ਦੀ ਫੀਸ ਪੇ ਕਰਕੇ ਭੇਜ ਦਾਂਗੇ, ਪਰ ਉਹ ਕਾਲਜ ਸਾਨੂੰ ਮਿਲਿਆ ਨਹੀਂ ਹੈਗਾ। ਤੇ ਹੁਣ ਜਿਹੜੀ ਫੀਸ ਅਸੀਂ ਪੇ ਕੀਤੀ ਉਹ ਇੱਕ ਸਾਲ ਦੀ ਕੀਤੀ, ਤੇ ਮੈਨੂੰ ਲੱਗਦਾ ਟੋਟਲੀ ਇੱਕ ਸਾਲ ਦੀ ਹੀ ਹੁੰਦੀ ਫੀਸ, ਹਨਾ?
ਇੱਕ ਸਾਲ ਦੀ ਹੁੰਦੀ ਹੈ, ਹਾਂ।
ਤੇ ਚਲੋ ਜੀ, ਗੁਰਦੁਆਰਾ ਸਾਹਿਬ ਜਾਈਏ, ਫਿਰ ਆ ਕੇ ਮਿਲਦੇ ਹਾਂ ਤੁਹਾਨੂੰ।
ਐਸੀ ਕਰਾਣਾ ਮੇਰੀਆਂ ਨਿੰਦ ਕੈ ਭੀਆਂ
ਗੁਰਦੁਆਰਾ ਸਾਹਿਬ ਤੋਂ ਆ ਕੇ ਮੱਥਾ ਟੇਕ ਕੇ ਤੇ ਆ ਦੇ ਲੋ ਆਉਂਦੇ ਹੀ ਬੈਠ ਗਏ ਨੇ ਆਫਿਸ ਦੇ ਕੰਮ ਤੇ। ਜਾਣਾ ਆਫਿਸ, ਪਰ ਕਹਿੰਦੇ ਹੁਣ ਮੈਂ ਥੋੜ੍ਹਾ ਜਿਹਾ ਕੰਮ ਇੱਥੇ ਕਰਕੇ ਫਿਰ ਨਿਕਲਦਾ। ਹਾਂਜੀ, ਉਹ ਬਾਜ਼ਾਰੋਂ ਕੱਦੂ ਲਿਆਂਦਾ ਸੀ, ਉਹ ਤਾਂ ਬੜਾ ਬੇਕਾਰ ਨਿਕਲਿਆ ਸੀ ਤੇ ਤਾਜ਼ੇ ਉਹਨਾਂ ਨੇ ਤੋੜ ਕੇ ਕੱਦੂ ਰੱਖੇ ਤੇ ਉਹ ਅਸੀਂ ਲੈ ਕੇ ਆਏ, ਨਾਲ ਕੱਦੂ ਸਬਜ਼ੀ, ਇੱਕ ਪੇਠਾ, ਇੱਕ ਭਿੰਡੀਆਂ ਤੇ ਇੱਕ ਬੈਂਗਣ ਦਾ ਬਣਾਵਾਂਗੇ ਭੜਥਾ।
ਹਾਂ।
ਇਹ ਹੈਗੀ ਖੇਤਾਂ ਦੀ ਸਬਜ਼ੀ ਤਾਜ਼ੀ। ਮੰਡੀ ਤਾਂ ਸਬਜ਼ੀ ਮਿਲਦੀ ਪੁਰਾਣੀ ਧਰਾਣੀ, ਚਲੋ ਜੀ, ਦਮਨ ਸਕੂਲ ਤੋਂ ਆ ਗਿਆ ਤੇ ਟਾਈਮ ਦੁਪਹਿਰ ਦਾ ਹੋ ਗਿਆ ਸੀ ਤੇ ਆਪਾਂ ਤੇ ਨਿੰਬੂ ਦੇ ਅਚਾਰ ਨਾਲ ਪਰੌਂਠਾ ਦਮਨ ਨੂੰ ਸਵਾਦ ਲੱਗਿਆ। ਦਮਨ ਕਹਿੰਦੀ ਮੰਮਾ ਇੱਕ ਹੋਰ ਬਣਾ ਦਿਓ। ਕਦੇ ਕਦੇ ਖਾਣਾ ਚਾਹੀਦਾ, ਆਪਾਂ ਕਦੇ ਖਾਂਦੇ ਨਹੀਂ ਨਾ, ਕਦੇ ਖਾਧੇ ਹੀ ਨਹੀਂ ਆਪਾਂ ਨੇ ਕਦੇ, ਹਨਾ?
ਹੂੰ, ਸਹੀ ਹੈ।
ਪਰੌਂਠੇ ਤਾਂ ਛੱਡ ਹੀ ਛੱਡੇ ਨੇ। ਵਧੀਆ ਲੱਗਿਆ ਨਾ?
ਹੂੰ,
ਚਲੋ ਫਟਾਫਟ ਹੋ ਜਾਓ ਰੈਡੀ ਟਿਊਸ਼ਨ ਵਾਸਤੇ ਤੇ ਮੈਂ ਬਣਾ ਲਾਂ ਸਬਜ਼ੀ ਸੁਬਜ਼ੀ, ਠੀਕ ਹੈ? ਹੋਰ ਬਣਾਵਾਂ ਇੱਕ ਕਿ ਬਹੁਤ ਹੈ?
ਨਾ, ਬਸ ਬਹੁਤ ਹੈ।
ਬਹੁਤ ਹੈ, ਠੀਕ। ਟਾਈਮ ਹੋ ਗਿਆ ਜੀ ਸ਼ਾਮ ਦੇ ਪੰਜ ਵਜੇ ਦਾ ਤੇ ਦਮਨ ਟਿਊਸ਼ਨ ਆਪਣੀ ਚਲੀ ਗਈ ਹੈ ਤੇ ਇੱਧਰ ਆਪਾਂ ਨੇ ਸਬਜ਼ੀ ਰੱਖਤੀ ਹੈ ਕੱਦੂ ਦੀ। ਤੇ ਇੱਧਰ ਅੱਜ ਆਪਾਂ ਬਣਾਈਏ ਥੋੜੀ ਜਿਹੀ ਚਾਹ ਆਪਣੇ ਲਈ। ਕੱਦੂ ਆਪਾਂ ਨੇ ਬਣਾਇਆ ਜੀ ਕਾਲੀ ਮਿਰਚ ਪਾ ਕੇ। ਤੇ ਹੁਣ ਇਹ ਨਾ ਕਹਿ ਦਿਓ ਪਤੀਲਾ ਕਿਵੇਂ ਦਾ, ਇਹ ਪਤੀਲਾ ਭਰਤ ਦਾ ਪਤੀਲਾ, ਇਹਦੇ ਵਿੱਚ ਕੱਦੂ ਬਹੁਤ ਟੇਸਟੀ ਬਣਦਾ। ਪਹਿਲਾਂ ਵੀ ਵੀਡੀਓ 'ਚ ਦੋ ਤਿੰਨ ਕਮੈਂਟ ਆਏ ਸੀ, ਕਹਿੰਦੇ ਪਤੀਲਾ ਕਿਵੇਂ ਦਾ, ਤੇ ਇਹ ਸਾਡਾ ਛੋਟਾ ਜਿਹਾ ਪਤੀਲਾ, ਤੇ ਇਹ 'ਚ ਬਹੁਤ ਸਵਾਦ ਸਬਜ਼ੀ ਬਣਦੀ ਖੁੱਲੀ, ਢੱਕਾਂਗੇ ਨਹੀਂ ਆਪਾਂ ਇਹਨੂੰ। ਅੱਜ ਥੋੜੀ ਜਿਹੀ ਚਾਹ ਪੀਂਦੇ ਹਾਂ ਆਪਾਂ। ਤੇ ਕੱਦੂ ਨੂੰ ਥੋੜਾ ਚਿਰ ਭੁੰਨ ਕੇ ਨਾ ਤੇ ਫਿਰ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਸਿੰਪਲ ਹੀ ਬਣਾਵਾਂਗੇ, ਅੱਜ ਦੁੱਧ ਨਹੀਂ ਪਾਉਣਾ ਹੈਗਾ। ਅੱਜ ਮੈਂ ਮਾਲਵੇ ਵਾਲਾ ਕੱਦੂ ਨਹੀਂ ਬਣਾਉਣਾ, ਅੱਜ ਮਾਝੇ ਵਾਲਾ ਕੱਦੂ ਬਣਨਾ। ਮਾਲਵੇ ਵਾਲੇ 'ਚ ਆਪਾਂ ਦੁੱਧ ਪਾ ਲੈਂਦੇ ਹਾਂ, ਇੱਧਰ ਦੁੱਧ ਪਾਉਂਦੇ ਨੇ ਹਨਾ, ਤੇ ਮੈਨੂੰ ਵੀ ਪਸੰਦ ਹੈ, ਪਰ ਅੱਜ ਆਪਾਂ ਨੇ ਮਾਝੇ ਵਾਲਾ ਕੱਦੂ ਬਣਾਇਆ, ਅੱਜ ਆਪਾਂ ਦੁੱਧ ਨਹੀਂ ਪਾਇਆ, ਅੱਜ ਬਸ ਬਿਨਾਂ ਉਹਦੇ ਤੋਂ ਬਣਾਇਆ। ਤੇ ਹੁਣ ਮੌਸਮ ਗਰਮੀਆਂ ਦਾ ਤੇ ਹੁਣ ਬਸ ਕੱਦੂ ਹੀ ਕੱਦੂ ਆ ਜਾਣੇ, ਫਿਰ ਕਦੇ ਦੁੱਧ ਵਾਲਾ ਕਦੇ ਦੂਜਾ। ਥੋੜੀ ਜਿਹੀ ਲੈਂਦੇ ਹਾਂ ਆਪਾਂ ਚਾਹ ਅੱਜ। ਅੱਜ ਮੇਰਾ ਦਿਲ ਕਰ ਰਿਹਾ ਚਾਹ ਪੀਣ ਨੂੰ, ਸਿਰ ਜਿਹਾ ਦੁਖੀ ਜਾਂਦਾ ਸੀ, ਮੈਂ ਕਿਹਾ ਚਲੋ ਚਾਹ ਬਣਾ ਕੇ ਪੀਂਦੇ ਹਾਂ। ਤੇ ਜਿੰਨੇ ਵੀ ਮੇਰੇ ਭੈਣ ਭਰਾਵਾਂ ਦੇ ਕਮੈਂਟ ਆਏ, ਸਾਰਿਆਂ ਦਾ ਬਹੁਤ ਬਹੁਤ thank you. ਤੁਸੀਂ ਇੰਨੇ ਸੋਹਣੇ ਕਮੈਂਟ ਕਰਦੇ ਹੋ ਤੇ ਮੈਨੂੰ ਥੋੜਾ ਜਿਹਾ ਬਿਜ਼ੀ ਚੱਲ ਰਹੀ ਸੀ ਤੇ ਰਿਪਲਾਈ ਕਰਨ ਦਾ ਟਾਈਮ ਨਹੀਂ ਲੱਗਿਆ, ਤੇ ਜਦੋਂ ਮੈਨੂੰ ਟਾਈਮ ਲੱਗਿਆ ਮੈਂ ਜ਼ਰੂਰ ਰਿਪਲਾਈ ਕਰਾਂਗੀ। ਤੇ ਮਹਿੰਦੀ ਦਾ ਨਾਮ ਪੁੱਛ ਰਹੇ ਸੀ ਜੀ, ਮਹਿੰਦੀ ਵਾਲੀ ਵੀਡੀਓ ਹੈਗੀ ਜੀ ਪਿੱਛੇ, ਕੋਈ ਪੁੱਛ ਰਹੇ ਕਿ ਮਹਿੰਦੀ ਦਾ ਨਾਮ ਦੱਸਿਓ, ਤੇ ਉੱਥੇ ਜਾ ਕੇ ਤੁਸੀਂ ਚੈੱਕ ਕਰ ਲਿਓ ਕਿ ਮੈਂ ਕਿਹੜੀ ਮਹਿੰਦੀ ਲਾਈ, ਪਰ ਮੈਨੂੰ ਕੱਲ ਮਿਲੀ ਨਹੀਂ ਹੈਗੀ ਤੇ ਹਜੇ ਤੱਕ ਮੈਂ ਕੁਛ ਨਹੀਂ ਲਾਇਆ। ਤੇ ਇੱਕ ਮੇਰੀ ਭੈਣ ਕੇ ਭਰਾ ਕਹਿ ਰਹੇ ਸੀ ਬਾਇਓ ਦਾ ਕਲਰ ਲਾਇਓ, ਤੇ ਦੇਖਦੀ ਹਾਂ ਮੈਂ ਟਰਾਈ ਕਰਕੇ, ਅਗਰ ਮੈਨੂੰ ਸੂਟ ਕੀਤਾ ਉਹ ਫਿਰ ਮੈਂ ਜ਼ਰੂਰ ਲਾਵਾਂਗੀ। ਤੇ ਜੇ ਤੁਹਾਡੇ ਕੋਲ ਕੋਈ ਹੋਇਆ ਉਹਦਾ ਪ੍ਰੋਪਰ ਨਾਂ ਤਾਂ ਮੈਨੂੰ ਜ਼ਰੂਰ ਵਟਸ ਉਹਦੇ ਤੇ ਕਮੈਂਟ ਕਰਿਓ ਤੇ ਮੈਂ ਉਹ ਜਾ ਕੇ ਲੈ ਆਵਾਂਗੀ। ਲਓ ਜੀ, ਅੱਧਾ ਆਪਾਂ ਨੇ ਢੱਕਤਾ, ਗੈਸ ਕਰ ਦਿੰਦੇ ਹਾਂ ਮੀਡੀਅਮ। ਆਪਾਂ ਉਹਨਾਂ ਚਿਰ ਕਰਦੇ ਹਾਂ ਚਾਹ ਇੰਜੋਏ। ਤੇ ਚਾਹ ਨਾਲ ਆਪਣੀ ਜਿਹੜੀ ਪੰਜੀਰੀ ਬਣਾਈ ਛੋਲਿਆਂ ਵਾਲੀ ਉਹ ਲੈ ਲੈਂਦੇ ਹਾਂ। ਮੌਸਮ ਬਹੁਤ ਚੇਂਜ ਹੋ ਗਿਆ, ਬਹੁਤ ਗਰਮੀ ਹੋ ਗਈ ਹੈ। ਆਪਾਂ ਟਾਈਮ ਨਾਲ ਹੀ ਸਬਜ਼ੀ ਬਣਾ ਲੈਂਦੇ ਹਾਂ, ਟਾਈਮ ਨਾਲ ਹੀ ਰੋਟੀ ਖਾ ਲੈਂਦੇ ਹਾਂ। ਤੇ ਅੱਜ ਚਾਹ ਇੰਜੋਏ ਕਰੋ। ਫਤਿਹ ਸਾਡਾ ਆ ਗਿਆ ਬਿਨਾਂ ਦੱਸੇ। ਹੈਲੋ ਫਤਿਹ।
ਹੈਲੋ।
ਲਓ
ਵੀ ਹੋ ਤਾਂ ਗਏ ਛੇ ਛੇ ਵੀ।
ਉਹ ਅੱਜ ਲੇਟ ਗਈ ਸੀ ਨਾ ਥੋੜੀ ਚਾਂਸ।
ਉਹ ਓਕੇ, ਉਹ ਕੈਮਰਾਮੈਨ ਤੇ ਕੈਮਰਾਮੈਨ ਚੜੇ ਹੋਏ ਨੇ। ਇਹ ਪਹਿਲੇ ਹੀ ਪਹੁੰਚ ਗਿਆ ਉੱਪਰ।
ਬਿਨਾਂ ਦੱਸੇ ਆ ਗਏ ਰਿਸ਼ਤੇਦਾਰ।
ਹੈਲੋ, ਸਰਪ੍ਰਾਈਜ਼।
ਉਹ ਕਹਿੰਦਾ ਮੰਮਾ ਮੈਨੂੰ ਵਲੌਗ ਬਣਾਉਣ ਦਾ ਮਜ਼ਾ ਆਉਂਦਾ ਕਹਿੰਦਾ।
ਅੱਛਾ ਜੀ, ਉਹ ਸ਼ਹਿਜ਼ਾਦੀ ਥੱਲੇ ਦੇਖੋ।
ਉਹ ਪਿੱਛੇ ਆਉ, ਸ਼ਹਿਜ਼ਾਦੀ ਆ ਗਈ। ਨਹੀਂ ਨਹੀਂ, ਉਹਨੇ ਪਿੱਛੇ ਆ ਜਾਣਾ।
ਉਹਨੂੰ ਅਸੀਂ ਛੇੜ ਕੇ ਜੋ ਆਏ ਆ,
ਉਹ ਪਿੱਛੇ ਆ ਜਾਂਦੀ ਉਹ। ਉਹ ਵੇਖਿਆ, ਉਹ ਸਵੇਰੇ ਸਵੇਰੇ ਆ ਜਾਂਦੀ ਸਾਡੇ ਘਰੇ।
ਉਹਨੂੰ ਹੀ ਛੇੜ ਕੇ ਆਏ ਆ ਥੱਲੇ।
ਉਹ ਤਾਂ ਹੀ ਫਿਰ
ਉਹ ਤਾਂ ਹੁਣ ਸ਼ੁਰੂ ਹੋ ਗਈ।
ਭਾਜੀ ਡੰਬੂ ਟਿਊਸ਼ਨ ਤੇ।
ਡੰਪੂ ਕਿੱਥੇ ਆ?
ਮੇਰਾ ਸੋਨਾ ਕਿਉਂ ਹੁਣ ਥੱਕ ਗਏ ਫਿਰ?
ਲੈ
ਤੁਸੀਂ ਤਾਂ ਕਹਿੰਦੇ ਮੈਨੂੰ ਨਹੀਂ, ਤੁਸੀਂ ਤਾਂ ਕਹਿੰਦੇ ਮੈਨੂੰ ਮਜ਼ਾ ਆਉਂਦਾ ਵਲੌਗ ਬਣਾਉਣ ਦਾ।
ਨਹੀਂ, ਹੁਣ ਗਾਇਸ ਨੂੰ ਪਤਾ ਆਪਣਾ ਮੂੰਹ ਦਿਖਾ ਦੇ। ਗਾਇਸ, ਦੰਦ ਆ ਗਿਆ। ਦੰਦ ਦਿਖਾ ਕੇ, ਦੰਦ ਆ ਗਿਆ।
ਹੈ ਬੈਕ ਦੂਜਾ
ਬੈਕ ਦਮ ਤੋਂ ਉਧਰ ਪਏ
ਆ ਰਿਹਾ ਮਾੜਾ ਮਾੜਾ ਜਿਹਾ
ਲੈ ਕੇ ਜਾਂਦੀ ਟਿਊਸ਼ਨ ਵਾਲਾ। ਆ ਗਿਆ।
ਲੱਗ ਲੱਗ ਰਿਹਾ ਮੈਨੂੰ ਕੀ ਆ ਰਿਹਾ
ਲਓ ਜੀ, ਇੱਧਰ ਵਧਾਈਆਂ ਹੋ ਗਈਆਂ। ਦੰਦ ਨਹੀਂ ਅਮਨ,
ਹੈ।
ਆ ਆ ਇੱਧਰ ਲਾ ਰਿਹਾ, ਇੱਧਰ ਲਾ, ਧਿਆਨ ਨਾਲ ਦੇਖ।
ਨਹੀਂ ਨਹੀਂ ਨਹੀਂ, ਵੈਸੇ ਲੱਗ ਰਿਹਾ ਤੈਨੂੰ। ਹਾਂ, ਪਾਣੀ ਲਿਆਵਾਂ?
ਇਹ ਵੇਖੀ
ਪਤਾ ਮੈਨੂੰ
ਪਾਣੀ ਨਾ, ਅਸੀਂ ਇੱਥੋਂ ਹੀ ਆਏ ਸੰਗਰੂਰੋਂ ਧੱਕੇ ਖਾਂਦੇ।
ਹੂੰ
ਪਾਣੀ ਮੈਨੂੰ ਦੇ।
ਦੇ ਦੇ ਯਾਰ ਪਾਣੀ।
ਸੰਗਰੂਰੇ ਕਰਨ ਗਈਆਂ ਸੀ ਮੈਨੂੰ।
ਉਹ ਗਿਆ ਬੁਟੀਕ ਦੇ ਲਿਫਾਫੇ ਬਣਾਉਣ।
ਆਹ ਦੇਖੋ, ਤਰਬੂਜ, ਤਰਬੂਜ ਖਾਦਾ ਜਾ ਰਿਹਾ ਐਂ ਸਾਬਤ ਹੀ ਵਿੱਚੋਂ ਹੀ ਚਮਚਿਆਂ ਨਾਲ ਕੱਟ ਕੱਟ ਕੇ।
ਸੋਚ ਆਪਣੀ। ਉਹ ਅੱਛਾ, ਮੈਂ ਕੁਝ ਵੀ ਨਹੀਂ ਲਿਆ ਇਹਨਾਂ ਨੇ ਨਾ। ਵਧੀਆ, ਠੀਕ ਆ ਫਿਰ।
ਵਾਹ ਵਾਹ ਫਤਿਹ, ਅੱਜ ਤੁਸੀਂ ਸੇਮ ਸੇਮ ਟੀ-ਸ਼ਰਟਾਂ ਪਾਈਆਂ, ਪੈਂਟ ਵੀ ਸੇਮ ਸੇਮ, ਸ਼ੂ ਵੀ ਸੇਮ ਸੇਮ ਹੈ।
ਪੈਂਟ ਵੀ ਸੇਮ ਸੇਮ।
ਅੱਜ ਸਾਡੇ ਘਰੇ ਰੌਣਕਾਂ ਲੱਗੀਆਂ।
ਦੀਦੀ, ਸ਼ੱਕਰ ਹੈਗੀ ਹੈ? ਸ਼ੱਕਰ, ਸ਼ੱਕਰ ਹੈਗੀ?
ਗੁੜ ਹੈਗਾ
ਗੁੜ ਵਾਲੀ ਚਾਹ ਦੇ ਦੋ।
ਤੈਨੂੰ ਹੁਣ ਗੁੜ ਵਾਲੀ ਅੱਡ ਬਣਾਵਾਂ?
ਨਹੀਂ, ਜਦੋਂ ਉਹ ਕਰੋਗੇ ਫਿੱਕੀ ਕੱਢ ਦਿਓ ਇਹਦੀ। ਆਪਦੇ ਘਰੇ ਰਹਿਣਾ ਤੂੰ ਉੱਥੇ ਨਾਲ ਡਾਈਟ ਫੋਟੋ ਕਰਦੀ ਹੋਰ ਕੀ, ਤੂੰ ਬਣਾ ਜਿਹੜੀ ਚਾਹ ਬਣਦੀ ਹੈ।
ਚੱਲ ਠੀਕ।
ਨਹੀਂ ਹਾਂ, ਨਹੀਂ ਨਹੀਂ, ਇਹ ਉਹਦੇ ਰਿਸ਼ਤੇਦਾਰ ਆਪਦੇ ਘਰੇ ਰਹਿਣ, ਜਿਹੜੇ ਦੂਜੇ ਥਾਂ ਆ ਕੇ ਤਾਂ ਉਹ ਕਹਿੰਦੇ ਅਸੀਂ ਚਾਹ ਨਹੀਂ ਪੀਣੀ, ਅਸੀਂ ਦੁੱਧ ਪੀਂਦੇ ਆ, ਅਸੀਂ ਖਾਂਦੀ ਚਾਹ ਨਹੀਂ ਪੀਣੀ, ਸ਼ੱਕਰ ਵਾਲੀ ਪੀਣੀ।
ਅੱਜ ਤੈਨੂੰ ਖੰਡ ਵਾਲੀ ਪਿਆਣੀ, ਅੱਜ ਖੰਡ ਵਾਲੀ। ਨਾ ਨਾ।
ਆਪਾਂ ਨੇ ਪਹਿਲਾਂ ਕਿੱਥੇ ਜਾਣਾ?
ਗਰਗ।
ਯਾਦ ਆ ਪਾਰੇ ਫਿਸਲ ਗਏ ਸੀਗੇ।
ਹਾਂ, ਮੈਂ ਨੀ ਤਾਂ ਸਕੂਟਰੀ ਤੇ ਆ ਰਹੀ, ਮੀਂਹ ਪੈ ਰਿਹਾ ਸੀਗਾ, ਉਸ ਤੋਂ ਬਾਅਦ ਅਸੀਂ ਫਿਸਲ ਗਏ। ਬੜਾ ਡੇਂਜਰਸ ਮੂਮੈਂਟ ਸੀਗਾ, ਸੋ ਡੇਂਜਰਸ। ਸਕਾਰਪੀਓ ਆਉਂਦੀ ਅੱਗੇ, ਇਹ ਕੁੜੀ ਚਲਾਉਂਦੀ, ਦੂਰ ਰਹੋ।
ਧਿਆਨ ਨਾਲ।
ਇੱਥੇ ਆਏ ਫਿਰ ਦੱਸ ਇੱਥੇ ਖੜਾ ਦੀ ਸਕੂਟਰੀ ਅੱਗੇ ਯਾਰ, ਉਹ ਪਹਾੜ ਜੇ ਹੈ, ਕਿਉਂਕਿ ਜੇ ਆਪਾਂ ਰਿਸਕ ਲਵਾਂਗੇ ਨਾ ਫਿਰ ਡਿੱਗ ਜਾਂਗੇ।
ਖੜਾ ਦੇ, ਖੜਾ ਦੇ, ਖੜਾ ਦੇ। ਹੂੰ ਖਾਣਾ ਕੀ ਆ?
ਆਪਾਂ
ਆਪਾਂ ਪਹਿਲਾਂ ਗੋ ਗੋਲ ਗੱਪੇ ਖਾ ਜਾਂਦੇ ਹਾਂ, ਮੈਂ ਕਹਿੰਦਾ ਹੈ।
ਚੱਲ।
ਅੱਛਾ, ਦੇਖਿਆ
ਗੋਲ ਗੱਪੇ ਗਏ ਕਿੱਥੇ?
ਉਹ ਸੀ ਅੱਗੇ ਆ ਦੇ ਕਿ ਹੈ ਹੀ ਨਹੀਂ ਅੱਜ।
ਹੈ ਹੀ ਨਹੀਂ ਗਏ।
ਉਹ ਤੇਰੀ ਦੀ। ਗਾਇਸ, ਹਮਾਰਾ ਹੋ ਚੁੱਕਾ ਹੈ ਪੋਪਟ।
ਇਹ ਤਾਂ ਗਲਤੀ ਹੋ ਗਈ, ਇਹ ਤਾਂ ਮੇਰਾ ਪੋਪਟ ਹੋ ਗਿਆ।
ਉਹ ਅੱਗੇ ਥਾਰ ਦੇਖੋ ਉੱਧਰ।
ਕਿੱਥੇ?
ਤੇ ਹੁਣ ਹੈ ਨਹੀਂ ਆਪਣੇ ਆਪਣੇ ਗੋਲ ਗੱਪੇ। ਹੁਣ ਫਿਰ ਕੀ ਕੀਤਾ ਜਾਵੇ?
ਹੁਣ ਕਰਕੇ ਚੱਲਿਆ ਜਾਵੇ।
ਠੀਕ,
ਗੋਲ ਗੱਪੇ ਵਾਲਾ ਗਿਆ ਕਿੱਥੇ?
ਪਤਾ ਨਹੀਂ ਯਾਰ ਕਿੱਧਰ ਗਿਆ। ਚਲੋ ਚਲਿਏ, ਲਾ ਦੇ, ਲਾ ਦੇ, ਚਲ।
ਡਿੱਗ ਨਾ ਜਾਵੇ।
ਸਹੀ ਗੱਲ ਹੈ ਨਾ, ਉਧਰ ਨਾ ਰੁੜ ਜੇ। ਉੱਤੇ ਲਾ ਦੇ ਉੱਥੇ। ਮੈਂ ਮੈਂ ਲਾਣਾ ਮੈਂ, ਪਲੀਜ਼ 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 ਪਲੀਜ਼.
ਨਹੀਂ ਨਹੀਂ ਨਹੀਂ, ਆਂਦੇ ਹੋਏ ਚਲਾ ਲਈ।
ਆਉਂਦੀ ਓਏ, ਨਹੀਂ ਆਉਂਦੀ ਹੈ ਲਾਣੀ ਤੇ ਮੇਰੇ।
ਲਾ ਲੇਗਾ?
ਲਾ ਲੂੰਗਾ ਲੈ। ਪਿੰਡ ਗਿਆ ਮੈਂ ਪਹਿਲਾਂ ਜਾਣਾ।
ਬਸ ਬਸ ਬਸ। ਤਾਰਨੀ ਕਿਵੇਂ ਹੈ? ਨੀਚੇ ਲਾ ਦੇਣੀ ਸੀ ਨੀਚੇ। ਚੱਲ ਚਾਬੀ।
ਚਾਬੀ ਸਕੂਟਰ ਸੀ।
ਸ਼ਾਬਾਸ਼ ਤੇਰੇ। ਚਾਹ ਨਾਲ ਖਾਣ ਨੂੰ ਲੈ ਲਈਏ। ਵਾਈਟ ਜੂਸ ਲੈ ਲੈ।
ਲੀਚੀਆਂ ਵਾਲੇ ਚਾਰ ਉਹ ਲੀਚੇ ਕਹਿਣਾ, ਲਾਇਚੀਆਂ ਲਾਇਚੀਆਂ ਵਾਲੇ।
ਇਲਾਇਚੀ ਓਏ। ਦੱਸ ਕਿਹੜੇ ਬਿਸਕਿਟ ਲਈਏ ਯਾਰ?
ਗੋਲਮਾਲ ਹੈ ਭਾਈ, ਸਭ ਗੋਲਮਾਲ ਹੈ।
ਵੈਸੇ ਸੌ ਰੁਪਏ
ਆ ਦੇ ਨਾਲ ਆਈਫੋਨ।
ਆ ਲੈਣੀ ਨੇ ਪਾਪੜੀਆਂ? ਕਿੰਨੇ ਦੀਆਂ ਨੇ? ਸੱਤਰ ਰੁਪਏ ਦੀਆਂ। ਇੰਨੇ ਚ ਤਾਂ ਆਪਣਾ ਖਾਣ ਨੂੰ ਨਹੀਂ ਹੋਣਾ।
ਅੱਜ ਆਪਾਂ ਹੈ ਤਾਂ ਮੈਨੂੰ ਉਹ ਲਵਾਂਗੇ ਟੈਕੋਸ, ਠੀਕ ਹੈ?
ਤੂੰ ਤਾਂ ਲਵਾਂਗੀ ਬਿਸਕਿਟ।
ਕਿਉਂਕਿ
ਦਸ ਕੇ ਸੌ ਰੁਪਇਆ ਲੈ ਕੇ ਆਇਆ ਤੂੰ।
ਮੈਨੂੰ ਵੀ ਪਤਾ ਸੀ ਵੀ ਤੂੰ ਆ ਵੀ ਚੀਜ਼ਾਂ ਲੈਣੀਆਂ ਨੇ ਇਹ ਚ। ਮੈਂ ਤਾਂ ਲੈ ਆਂਦਾ ਤਿੰਨ ਸੌ।
ਨਹੀਂ ਨਹੀਂ, ਇਹ ਤਾਂ ਬਿਸਕਿਟ ਇੱਕ ਮੈਂ ਨੈਕੋ ਲੈ ਲਓ ਯਾਰ। ਕਿੰਨੇ ਦੇ ਨੇ? ਫੱਦੂ ਹੁੰਦੇ ਨੇ ਉਹ ਸਰ, ਬੇਕਾਰ ਹੁੰਦੇ ਨੇ।
ਬੇਕਾਰ ਹੁੰਦੇ ਨੇ ਬਟਰ।
ਇਹ ਕਿੰਨੇ ਦਾ ਹੈ? ਇੱਕ ਤਾਂ ਨਾ ਐਮ ਆਰ ਪੀ ਨਹੀਂ ਦਿਸਦੀ ਮੈਨੂੰ ਕਦੇ ਵੀ ਕਿਸੇ ਚੀਜ਼ ਦੀ।
ਆਹ ਦੇਖ ਇੱਧਰ, ਆਹ ਲਿਖੀ ਹੋਈ।
ਦਸ ਲੈ ਸਰ ਗਿਆ ਓਏ। ਦੋ ਲੈ ਲਾ।
ਆਹ ਲਓ ਫਿਰ, ਇੱਕ ਹੋਰ ਲੈ ਲੈ। ਕੋਈ ਨਾ, ਹਾਂ, ਇੱਕ ਆਹ ਲੈ ਲੈ।
ਇਹ ਪਫਸ ਲੈ ਲਾ। ਕਿੰਨੇ ਦਾ? ਦਸ ਦਸ ਤੀਹ ਹੋ ਗਏ। ਬਾਕੀ ਆ ਜਾਊਗਾ ਆਪਣਾ ਸਮਾਨ।
ਤੂੰ ਚਾਲੀ ਪੂਰੇ ਕਰ ਯਾਰ।
ਚਾਲੀ ਦੇ ਲੱਗਦੇ, ਨਮਕੀਨ ਹੀ ਲੈਣਾ।
ਅੱਛਾ ਅੱਛਾ। ਇੱਕ ਯਾਦ ਹੈ ਮੈਨੂੰ ਵੀ ਵੀ
ਨਮਕੀਨ ਜ਼ਿਆਦਾ ਮਹਿੰਗਾ ਨਹੀਂ ਪੈ ਜੂਗਾ?
ਵੀਹ ਰੁਪਏ ਵਾਲਾ ਉਹ ਆਉਂਦਾ ਸੀਗਾ ਅਰਜਨ ਦਾ।
ਇਹੀ ਮਹਿੰਗਾ ਨਾ ਦੇ, ਸੌ ਰੁਪਏ ਦਾ ਤਾਂ।
ਖੁੱਲੇ ਹੋਏ ਨਹੀਂ ਹੈਗੇ।
ਆਪਾਂ ਆਪਣਾ ਖਾਣ ਲੈਣਾ, ਆਪਾਂ ਆਪਾਂ ਤਾਂ ਰੱਜ ਕਰੀਏ ਆਪਣਾ।
ਸਹੀ ਗੱਲ ਹੈ।
ਨਹੀਂ, ਮੈਂ ਸੁਣਿਆ ਤੂੰ ਕਦੇ ਬ੍ਰਸ਼ ਨਹੀਂ ਕਰਦਾ, ਬ੍ਰਸ਼ ਲੈਣਾ?
ਨਹੀਂ, ਮੈਂ ਰੋਜ਼ ਕਰਦਾ ਯਾਰ, ਹੱਦ ਹੋ ਗਈ।
ਹਾਏ ਓਏ, ਤੂੰ ਨਹੀਂ ਆਣਾ।
ਠੰਡੀ ਹਵਾ ਆ ਰਹੀ ਹੈ।
ਉਹ ਇੱਥੋਂ ਆ ਰਹੀ ਹੈ ਏਸੀ ਤੋਂ।
ਅੱਛਾ ਅੱਛਾ।
ਇੱਥੋਂ ਬੱਚੇ ਆਪਾਂ ਉੱਥੇ ਨੌ ਨੌ ਕੱਟ ਕੇ ਚੱਲ ਜਾਂਦੇ ਆ।
ਮਨ ਹੋਰੇ ਨੇ ਨੇਲ। ਸਹੀ ਗੱਲ ਆ ਨਾ, ਰੇਪਾ ਹੀ ਤਾਂ ਹੈਗੇ।
ਰੋਜ਼ ਆ ਜਾ। ਕਿੱਥੇ ਨੇ ਟੈਕੋਸ?
ਚੈਕੋਸ ਨਹੀਂ, ਉਹ ਵਾਲੇ ਨਹੀਂ ਕਹਿ ਰਿਹਾ ਹੈਗਾ ਉਹ, ਸੌਰੀ, ਨਾਚੋਸ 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 ਆ ਆਈ ਨੇ ਨਾਚੋਸ।
ਡੋਰੀਟੋਸ।
ਯਾਰ ਇਹ ਤਾਂ ਬੇਕਾਰ ਹੁੰਦੇ ਨੇ।
ਇਹ ਬੇਕਾਰ ਹੁੰਦੇ ਨੇ ਯਾਰ। ਵਧੀਆ ਇਹਨੂੰ ਯਾਰ ਮਸਾਲਾ ਇਹਨਾਂ ਬਣਾਉਣਾ ਪੈਂਦਾ, ਆਪਣੇ ਕੋਲ ਬਣਾਉਣ ਦਾ ਸਾਧਨ। ਬ੍ਰੈਡ ਲਈਏ?
ਮੈਂ ਤਾਂ ਰੈਡ ਲਊਂਗੀ।
ਦੀਦੀ ਆ ਦੇਖ ਦੀਦੀ, ਦੀਦੀ ਦੇਖ ਦੀਦੀ, ਦੀਦੀ ਦੇਖ ਦੀਦੀ, ਦੀਦੀ ਦੇਖ।
Your favourite.
ਤੇ ਮੇਨ ਆ ਚੀਜ਼ਾਂ ਤੇਰੀਆਂ ਫੇਵਰੇਟ। ਓਏ ਆ ਨਾ ਲਈਏ ਇੱਕ ਇੱਕ, ਕੋਈ ਨਾ ਗੂ ਗੂਗਲ ਪੇ ਕਰ ਲਾਂਗੇ। ਜੀਜੀ ਕੰਮ ਵਧੀਆ।
ਕਿੰਨੇ ਦਾ ਇਹ?
ਵੀਹ ਵੀਹ ਦਾ ਹੋਣਾ, ਵੀਹ ਦਾ, ਹਾਂ।
ਵੀਹ ਦਾ।
ਠੀਕ ਹੈ।
ਠੀਕ ਹੈ, ਇੱਕ ਬਹੁਤ ਹੈ ਇਹ।
ਇੱਕ ਆਹ।
ਹਾਂ, ਆ ਮੈਡ ਐਂਗਲਸ ਚੱਕ ਲੈ।
ਇਹ ਆਂਡੇ ਦੇ ਦਾਂਗੇ।
ਨਹੀਂ, ਮੈਂ ਤਾਂ ਖਾਣੇ ਨੇ, ਮੈਨੂੰ ਪਸੰਦ ਨੇ।
ਤੂੰ ਖਾਏਂਗੀ? ਇਹੋ ਜਿਹਾ ਹੋਰ ਨਹੀਂ ਹੈਗਾ।
ਕੀ ਰੁਕ ਜਾ, ਬਰਾਬਰ ਨਾ ਲਈਏ।
ਇੱਕ ਇੱਕ ਆ ਚੱਕ ਲੈਣਾ ਫਤਿਹ ਵਾਸਤੇ।
ਇੱਕ, ਦੋ, ਤਿੰਨ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਅੱਸੀ, ਨੱਬੇ।
ਪੂਰੇ ਪੂਰੇ ਆ ਰਹੇ ਨੇ।
ਆਪ
ਅੱਸੀ ਹੋ ਗਏ ਹਨਾ?
ਮੇਰੇ ਲਈ ਵੀ ਫਿਰ ਆ ਸੇਮ ਹੀ ਲੈ ਲੈਂਦੇ ਤਿੰਨਾਂ ਵਾਸਤੇ ਮਿਕਸ।
ਹੈ ਹੀ ਨਹੀਂ ਯਾਰ, ਆ ਇਹ ਵਾਲੇ ਨੇ।
ਬਸ ਆਹ ਲੈ ਲੈਂਦੇ ਹਾਂ ਫਿਰ, ਬਟ ਮਿਰਚ ਵਾਲੇ ਨਹੀਂ ਆ ਰਹੇ।
ਹੂੰ। ਪੱਕੀ ਗੱਲ ਹੈ? ਆਹੀ ਕਿਹੜੇ ਨੇ?
ਹਾਂ, ਆਹ ਆਹ ਲੈਣੇ ਇਹ ਸੌਸ ਵਾਲੇ।
ਇਹ ਇਹੀ ਨੇ ਫਿਰ।